ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਆਪਾਂ ਮਨਪ੍ਰੀਤ ਕੇ ਘਰ ਤੇ ਆਹ ਵੀ ਲੱਗੇ ਇੱਧਰ ਮੈਨੂੰ ਲੱਗਦਾ ਵਲੌਗ ਵਲਾਗ ਜਿਹਾ ਬਣਾਉਣ। ਗੁਰਵਰ, ਆ ਵੇਖ ਕਿੱਦਾਂ ਲੱਗੇ ਆ, ਵੇਖ ਕਿੱਦਾਂ ਕੈਮਰੇ ਫੜੇ। ਲੈ, ਲੈ, ਤੂੰ ਮੇਰੇ ਵੱਲ ਨੂੰ ਕੈਮਰਾ ਘੁਮਾ, ਮੈਂ ਤੇਰੇ ਵੱਲ ਨੂੰ। ਵੇਖ। ਆਓ ਵਿਖਾਲਦੇ ਆਂ ਤੁਹਾਨੂੰ ਸ਼ੁਭਦੀਪ ਕਿੱਡਾ ਕੁ ਜਵਾਨ ਹੋਇਆ।
ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ ਆ ਬੀਬੀ ਰਾਣੀ ਤੁਹਾਡੀ ਚੌਂਕੇ ਚਾੜ੍ਹਤੀ ਆ।
ਚਾੜ੍ਹਤੀ? ਅੱਛਾ।
ਸਾਰੇ ਕਹਿੰਦੇ ਆ ਵੀ ਆਂਟੀ ਜਿਹੜੀ ਕੰਮ ਨਹੀਂ ਕਰਦੀ,
ਪਰ ਵੀਡੀਓ 'ਚ ਗਾਲਾਂ ਹੀ ਪੈਣੀਆਂ।
ਵੀਡੀਓ 'ਚ ਤਾਂ ਮੈਨੂੰ ਵੀ ਗਾਲਾਂ ਹੀ ਪੈਂਦੀਆਂ।
ਅੱਛਾ, ਚੌਂਕੇ ਚੜ੍ਹ ਗਈ ਆ।
ਕਿਉਂਕਿ ਮੈਨੂੰ ਸਾਰੇ ਜਣੇ ਕਹਿੰਦੇ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ, ਤੇ ਮੈਂ ਮਨਪ੍ਰੀਤ ਨੂੰ ਬਦੋ ਬਦੀ ਕਹਿਣ ਡਈ ਕਿ ਮੈਨੂੰ ਪਰਾਤ ਫੜਾ।
ਹਾਂ।
ਤੇ ਲਿਆ ਮੈਂ ਆਟਾ ਊਟਾ ਛਾਣਾਂ ਤੇ ਮੈਂ ਆਪਣੀ ਵਿੱਚ ਕੰਮ ਕਰਾਂ ਵਿੱਚ ਥੋੜਾ
ਸੁੱਖ ਨੂੰ ਵੀ ਕਹਿੰਦੇ ਰਹਿੰਦੇ ਕੰਮ ਚੋਰ, ਤੂੰ ਦੀਦੀ ਹੁਣ ਰੋਲ ਹੀ ਏਦਾਂ ਦੀ ਦਿੰਦੀ। ਕੰਮ ਨਹੀਂ ਕਰਨਾ ਸੁੱਖ।
ਮੈਂ ਰੋਟੀਆਂ ਪਕਾ
ਉਹ ਆਂਹਦੀ ਵੀ ਮੈਂ ਰੋਟੀਆਂ ਦਾ ਥਾਇਆ ਲਾ ਲਿਆ, ਤੁਸੀਂ ਐਵੇਂ ਜਾਣ ਕੇ ਛਾਣੀ ਜਾਂਦੀਆਂ ਰਾਤ ਵਾਸਤੇ ਆਏ।
ਪਤਾ ਨਹੀਂ ਹੁਣ ਕੀ ਕਰਨਾ, ਅਸੀਂ ਹੁਣ ਗੁੰਨ ਕੇ ਪਕਾ ਲੈਣ ਲੱਗੇ, ਭਾਵੇਂ ਫਰਿੱਜ 'ਚ ਰੱਖ ਕੇ ਖਾਂਦੀ ਰਵੇ।
ਲੈ, ਇਹ ਥੋੜੀ ਗੱਲ ਆ।
ਹੈਂ?
ਆਟਾ ਕੱਲਾ ਹੀ।
ਆਹੋ। ਕਿੱਦਾਂ?
ਆਂਹਦੀ ਫਰਿੱਜ 'ਚ ਰੱਖ ਕੇ ਮੈਂ ਖਾਂਦੀ ਰਹੀ, ਮੈਂ ਆਟਾ ਕੱਲਾ।
ਨਹੀਂ, ਰੋਟੀ
ਉਹ ਆਂਹਦੀ ਵੀ
ਪਹਿਲੀ ਵਾਰ ਗੱਲ ਸੁਣੀ ਸੀ, ਕੋਈ ਸਹੇਲੀ ਭੈਣ ਕਹਿਣ ਲੱਗੀ, ਆਂਹਦੀ ਇਹ ਮੈਂ ਤੇ ਫਰਿੱਜ ਵਿੱਚ ਰੋਟੀਆਂ ਰੱਖ ਦਿੰਦੀ ਪਕਾ ਕੇ।
ਹੁਣ ਫੇਰ ਰੋਟੀਆਂ ਲੱਗੀ?
ਬਾਹਰ ਦੇ ਮੁਲਕ ਰੱਖਦੇ ਆ।
ਰੋਟੀਆਂ ਫੇਰ ਪਕਾਉਣ ਲੱਗੇ?
ਕਹਿੰਦੇ ਆਟਾ ਗੁੰਨ ਕੇ ਰੱਖ ਲੈਂਦੀ।
ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਨਾਲੇ ਤੁਹਾਨੂੰ ਵਧਾਈਆਂ ਹੋਣ, ਤੁਹਾਡਾ ਅੱਜ ਕਾਕਾ ਹੋਰ ਵੱਡਾ ਹੋਇਆ ਮਾਸਾ ਕੁ।
ਅਸੀਂ ਵੇਖਣਾ ਹੈ ਵੀ ਕਾਕਾ ਕਿੱਡਾ ਕੁ ਵੱਡਾ ਹੋਇਆ ਵਾ। ਸ਼ੁਭਦੀਪ ਸਿੰਘ ਸੋਨੂੰ ਦਾ ਕਾਕਾ ਕਿੱਡਾ ਕੁ ਵੱਡਾ ਹੋ ਗਿਆ। ਹਾਂ।
ਕਾਕਾ ਅੱਜ ਹੋਰ ਵੱਡਾ ਹੋਇਆ।
ਹਾਂ। ਤੁਸੀਂ ਕੀ ਲੱਗੇ ਕਰਨ? ਕਾਕੇ ਨੂੰ ਨਵ੍ਹਾਲਣ ਲੱਗੇ? ਨਹਾਤਾ ਨਹੀਂ ਅਜੇ 13ਵਾਂ?
ਨਹੀਂ, ਅਸੀਂ ਇਹ 13ਵਾਂ 21ਵਾਂ ਕਰਨਾ ਵਾ।
ਅੱਛਾ, ਅੱਛਾ। ٹھیک ਆ، ٹھیک آ، میں ٹھیک آ، ٹھیک آ۔ اچھا، 21واں کرنا وا۔
ਆਹੋ।
چلو ودھیا۔
ਅਸੀਂ ਫਿਰ ਰੋਟੀਆਂ ਪਕਾਉਣ ਚੱਲ ਗਈਆਂ ਨਾ ਉੱਧਰ, ਤੇ ਸੁਮਨ ਨੇ ਨਹਾ ਲਿਆ।
اچھا، اچھا۔ چلو ودھیا۔
ਤੇ ਅੱਜ ਕਾਕੇ ਨੂੰ ਛਕਾਇਆ ਅੰਮ੍ਰਿਤ, ਪਿਓ ਨੂੰ ਵੀ ਤੇ ਮਾਂ ਨੂੰ ਵੀ ਲੱਖ ਲੱਖ ਵਧਾਈਆਂ।
ਵਧਾਈਆਂ ਲੱਖ ਲੱਖ ਤੁਹਾਨੂੰ ਭਈ।
ਕਾਕਾ ਹੋਰ ਵੱਡਾ ਹੋਇਆ।
ਕਾਕਾ ਤੁਹਾਡਾ ਵੱਡਾ ਹੋਇਆ। ਤੇ ਸ਼ੁਭਦੀਪ ਕੀ ਕਰਨ ਡਿਆ?
ਸ਼ੁਭ ਨੂੰ ਵੀ ਬਾਬਾ ਲੰਬੀਆਂ ਲੰਬੀਆਂ ਉਮਰਾਂ ਵਾਲਾ।
ਵਿਖਾਈਂ ਮਾੜਾ ਜਿਹਾ ਇਹਨੂੰ।
ਇੱਕ ਨਿਸ਼ਾਨ ਮਹਾਰਾਜ।
ਵੇਖ ਲਓ, ਥੋੜਾ ਜਿਹਾ ਵੱਡਾ ਹੋਇਆ ਜੇ ਅੱਗੇ ਨਾਲੋਂ, ਤੁਸੀਂ ਦੱਸਿਓ ਹੁਣ। ਦਿਖਾਈਂ ਮੂੰਹ ਇਹਦਾ।
ਸੋਨੂ, ਸਤਿ ਸ੍ਰੀ ਅਕਾਲ। ਕਾਕਾ ਨਹਾ ਕੇ ਸੁੱਤਾ ਵਾ ਅਜੇ, ਹੁਣ ਰੈਸਟ ਕਰਨ ਡਿਆ ਵਾ।
ਅੱਛਾ।
ਓਦਾਂ ਇਹ ਆ ਵੀ ਅੱਜ 13ਵਾਂ ਨਹਾ ਲਿਆ ਤੇ ਵੱਡਾ ਹੋ ਗਿਆ ਹਨਾ।
ਆ ਵੱਡਾ ਹੋ ਗਿਆ।
ਤੇ ਫੇਰ 21 ਤੇ ਵੱਡਾ ਹੋਣਾ, ਫੇਰ ਮਹੀਨੇ ਤੇ, ਫੇਰ ਸਵਾ ਮਹੀਨੇ ਤੇ। ਹੋਰ ਵੱਡਾ ਹੋਇਆ ਕਾਕਾ, ਹੋਰ ਵੱਡਾ ਹੋਇਆ, ਵੱਡਾ, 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 ਐਡਾ ਵੱਡਾ ਹੋ ਗਿਆ।
ਬਹੁਤ ਬਹੁਤ ਤੁਹਾਨੂੰ ਵਧਾਈਆਂ ਮਹਾਰਾਜ।
ਅਸੀਂ ਆਪ ਵਧਾਈਆਂ ਦੇਣ ਡਏ ਆ ਕਿ।
ਹਾਂ। ਸ਼ੁਕਰ ਆ, ਸ਼ੁਕਰ ਮਾਲਕ ਦੀ ਘੜੀ ਨੂੰ।
ਅੰਮ੍ਰਿਤ ਛਕਾਤਾ ਤੁਹਾਨੂੰ।
ਬਹੁਤ۔
ਬਾਬੇ ਨੇ ਛਕਾਇਆ ਕਿ ਫੁੱਫੜ ਨੇ? ਅੱਛਾ, ਅੱਛਾ। ਗੁਰਵਰ, ਤੂੰ ਪੈਰ ਭੰਨ ਦੇਣੇ, ਕਾਕੇ ਲਾਗੇ ਖੜਾ ਕਰਨ ਡਿਆ।
ਰਾਤ ਜਾਗਦਾ ਰਹਿੰਦਾ।
ਰਾਤ ਜਾਗਦਾ ਵਾ ਇਹ? ਅੱਛਾ।
ਰਾਤ ਜਾਗਣਾ ਹੀ ਆ।
ਨਾ, ਬਹੁਤ ਜ਼ਿਆਦਾ ਕੁੱਟਿਆ ਕਰਨਾ ਆਪਾਂ।
ਹਾਏ, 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 ਲੜ ਪਏ, ਲੜ ਪਏ, ਲੜ ਪਏ। ਚਲੋ ਵਿਖਾਲਦੇ ਤੁਹਾਨੂੰ ਤੂੜੀ ਬਣਦੀ। ਤੂੜੀ ਦੀਆਂ ਟਰਾਲੀਆਂ। ਅਬੇ ਵੇਖ ਲੈ ਫਿਰ ਗੁਰਵਰ, ਗੁਰਵਰ, ਏਦਾਂ ਥੋੜ੍ਹਾ ਕਰੀਦਾ ਪੁੱਤ।
ਏਦਾਂ ਨਹੀਂ ਕਰੀਦਾ।
ਐ ਕੀ, ਐ ਕੀ? ਆ ਜਾ, ਉਹ ਟਰਾਲੀ ਆ ਗਈ ਤੂੜੀ ਵਾਲੀ। ਆ ਜਾ ਵੇਖੀਏ। ਚੱਲ ਆ ਜਾ ਵੇਖੀਏ ਭਲਾ ਤੂੜੀ ਕਿੱਦਾਂ ਬਣਦੀ। ਆ ਜਾਓ, ਆ ਜਾਓ ਵੇਖੀਏ ਭਲਾ। ਚੱਲਦਾ ਮੁੰਡਿਓ ਕੰਮ? ਅੱਛਾ, ਅੱਛਾ, ਅੱਛਾ। ਕਿੰਨੀਆਂ ਟਰਾਲੀਆਂ ਸੁੱਟਤੀਆਂ ਵਾ? ਪੰਜ ਟਰਾਲੀ ਆ ਗਿਆ। ਅੱਛਾ, ਅੱਛਾ, ठीक है। ट्रैक्टर के साथ ही है ट्राली के, कि या अलग है? अच्छा, अच्छा। वो बना रहे ना सामने। कितना आदमी है? छः आदमी। अच्छा, दो आदमी ऊपर लगे। ਲੈ ਬਈ, ਵਾਹ ਵਾਹ। ਕਹਿ ਤੇ ਦਈਦਾ, ਮਿਹਨਤ ਕਰਨੀ ਬੜੀ ਔਖੀ ਆ। ਉੱਪਰ ਪੂਰੀ ਤੂੜੀ ਚਾੜ੍ਹਨੀ, ਨੱਪਣੀ। ਗਰਮੀ ਵੀ ਲੱਗਦੀ ਹੋਣੀ ਆ, ਗਰਮੀ ਲੱਗਦੀ? ਅੱਛਾ, ਅੱਛਾ। ਪੂਰਾ ਦਬਾ ਦਬਾ ਕੇ ਡਾਲ ਰਹੇ ਤੂੜੀ, ਹੈ?
ਨੀਚੇ ਜੋ ਨਹੀਂ ਦੋ, ਹਾਂ।
ਹੈਂ? ਸਹੀ ਬਾਤ ਆ।
ਗੁਰਵਰ ਕਰਨ ਡਿਆ ਇਹਨਾਂ ਨਾਲ ਗੱਲਾਂ। ਗੁਰਵਰ, ਕੀ ਕਰਨ ਡਿਆ ਤੂੰ? ਹੈਂ? ਗਾਲ? ਗਾਲਾਂ ਨਹੀਂ ਕੱਢੀ ਦੀਆਂ ਪੁੱਤੇ, ਗਾਲਾਂ ਨਹੀਂ ਕੱਢਣੀਆਂ।
ਓਏ, ਉਹਦਾ ਕੀ ਆ?
ਉਹਦੇ ਕੌਣ ਆ? ਉਹਦੇ ਕੌਣ ਵਾ?
ਹਾਂ।
ਉਹ ਟਰਾਲੀ ਭਰ ਗਈ।
ਭਰਨਾ ਨਹੀਂ ਬਸ।
ਬੇਟਾ
ਮੈਨੂੰ ਹੈਗਾ।
ਕੋਈ ਯਾਰ ਉਹਦੇ ਥਾਲੀ ਲੈ ਦੇ, ਫੁੱਟ ਪਵਾਉਣੀ।
ਹਾਂ, ਕੀ?
ਫੁੱਟੀਆਂ ਖੋਲਾਉਣੀਆਂ ਥਾਲੀਆਂ।
ਥਾਲੀਆਂ ਰੋਟੀ ਉਹਦੀਆਂ ਪਲਾਸਟਿਕ ਦੀਆਂ।
ਹਾਂ।
ਉਹਦਾ ਗੱਲ ਸੁਣੋ, ਜੇ ਤੇ ਛੇ ਬੰਦਿਆਂ ਨੇ ਪਹਿਲਾਂ ਖਾਣੀ।